ਬਕਾਇਦਾ ਇਸ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਕਾਂਸਟੇਬਲ ਵੀ ਰਲਿਆ ਹੋਇਆ ਸੀਗਾ, ਜਿਹੜਾ ਕੋਰੀਅਰ ਦਾ ਕੰਮ ਕਰਦਾ ਸੀ। ਹੁਣ ਉਹ ਕੋਰੀਅਰ ਕਿਵੇਂ ਬਣ ਗਿਆ, ਅਸਲ ਦੇ ਵਿੱਚ ਇਹਨਾਂ ਦਾ ਲੈਣ ਦੇਣ ਕਿਵੇਂ ਹੁੰਦਾ ਸੀ, ਬੜੀ ਇੰਟਰਸਟਿੰਗ ਸਟੋਰੀ ਹੈ ਇਹਨਾਂ ਦੀ। ਔਰ ਇਸ ਤਰੀਕੇ ਦੇ ਨਾਲ ਹੀ ਇਹ ਪੰਜਾਬ ਦੇ ਨੌਜਵਾਨਾਂ ਨੂੰ ਖਾ ਰਹੇ ਸੀ, ਨਸ਼ੇ ਨੂੰ ਸਪਲਾਈ ਕਰ ਰਹੇ ਸੀਗੇ ਔਰ ਪੰਜਾਬ ਪੁਲਿਸ ਦਾ ਇੱਕ ਕਾਂਸਟੇਬਲ ਵੀ ਆਪਣੇ ਨਾਲ ਇਹਨਾਂ ਨੇ ਰਲਾਇਆ ਹੋਇਆ ਸੀ, ਯਾਨੀ ਕਿ ਪੂਰੇ ਫਿਲਮੀ ਸਟਾਈਲ ਦੇ ਵਾਂਗ ਇਹ ਨਸ਼ੇ ਦੀ ਤਸਕਰੀ ਕਰਦੇ ਸੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਅਮਰੀਕਾ ਬੇਸਡ ਹੈ ਡਰੱਗ ਕਾਰਟਲ, ਜਿਨ੍ਹਾਂ ਦਾ ਪਰਦਾਫਾਸ਼ ਕੀਤਾ ਗਿਆ ਹੈ। ਇਹਨਾਂ ਦਾ ਸਾਰਾ ਨੈਕਸਸ ਜਿਹੜਾ ਆ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਫੈਲਿਆ ਹੋਇਆ ਹੈ। ਫਿਲਹਾਲ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਹੋਰ ਵੀ, ਪਰ 10 ਦਿਨਾਂ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ, ਇਹਨਾਂ ਪੰਜ ਮੁਲਜ਼ਮਾਂ ਨੂੰ ਟਰੇਸ ਕੀਤਾ ਤੇ ਉਹਨਾਂ ਨੂੰ ਕਾਬੂ ਕੀਤਾ ਤੇ ਵੱਡੀ ਕਾਮਯਾਬੀ ਹਾਸਲ ਹੋਈ ਹੈ। 46 ਲੱਖ ਤੇ 91 ਹਜ਼ਾਰ ਦੀ ਡਰੱਗ ਮਨੀ ਬਰਾਮਦ ਕਰ ਲਈ ਗਈ ਹੈ। ਨਾਲ ਤੁਹਾਨੂੰ ਦੱਸ ਦਈਏ ਕਿ ਇੱਕ ਪੰਜਾਬ ਪੁਲਿਸ ਦੇ ਕਾਂਸਟੇਬਲ ਸਣੇ ਪੰਜ ਲੋਕਾਂ ਨੂੰ ਕਾਬੂ ਕੀਤਾ ਗਿਆ। ਅਮਰੀਕਾ ਦੇ ਵਿੱਚ ਬੈਠੇ ਹੋਏ ਸੀਗੇ ਇਹ ਦੋ ਨਸ਼ਾ ਤਸਕਰ, ਜਿਨ੍ਹਾਂ ਦਾ ਨਾਮ ਹੈ ਜੋਬਨ ਕਲੇਰ ਤੇ ਗੈਂਗਸਟਰ ਗੋਪੀ ਚਗਾਵਾਂ। ਇਹਨਾਂ ਦੋਨਾਂ ਦੇ ਸੰਪਰਕ ਦੇ ਵਿੱਚ ਸੀਗਾ ਇਹ ਥੱਲੇ ਜਿਹੜੇ ਪੰਜ ਲੋਕ ਜਿਨ੍ਹਾਂ ਦਾ ਅਸੀਂ ਜ਼ਿਕਰ ਹੁਣ ਕਰਾਂਗੇ ਔਰ ਜਿਹੜਾ ਤੁਹਾਨੂੰ ਦੱਸਿਆ ਵੀ ਹੈ ਕਿ ਕਾਂਸਟੇਬਲ ਸਣੇ ਪੰਜ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਇਹਨਾਂ ਦੇ ਮੇਨ ਮੁਖੀਆ ਤੁਸੀਂ ਕਹਿ ਸਕਦੇ ਹੋ ਕਿ ਦੋ ਜਣੇ ਸੀ ਜਿਹੜੇ ਕਿ ਅਮਰੀਕਾ ਦੇ ਵਿੱਚ ਬੈਠੇ ਨੇ, ਇੱਕ ਜੋਬਨ ਕਲੇਰ ਤੇ ਗੈਂਗਸਟਰ ਗੋਪੀ ਚਗਾਵਾਂ। ਇਹ ਦੋਵੇਂ ਰਲ ਕੇ ਡਰੱਗ ਤਸਕਰੀ ਕਰਦੇ ਸੀ, ਨਸ਼ੇ ਦਾ ਵੱਡਾ ਕਾਰੋਬਾਰ ਚਲਾ ਰਹੇ ਸੀ, ਯਾਨੀ ਕਿ ਅਮਰੀਕਾ ਆਧਾਰਿਤ ਇਹ ਡਰੱਗ ਕਾਰਟਲ ਚਲਾ ਰਹੇ ਸੀ ਔਰ ਹਵਾਲਾ ਦੇ ਜ਼ਰੀਏ ਲੈਣ ਦੇਣ ਕਰਦੇ ਸੀ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਪੈਸਿਆਂ ਦਾ ਲੈਣ ਦੇਣ ਕਿਵੇਂ ਕਰਦੇ ਸੀ। ਬਹੁਤ ਸਾਰੀਆਂ ਤੁਸੀਂ ਫਿਲਮਾਂ ਦੇਖੀਆਂ ਹੋਣੀਆਂ ਨੇ ਜਿਹਦੇ ਵਿੱਚ ਡਰੱਗ ਬੇਸ ਇਦਾਂ ਹੁੰਦਾ ਹੈ ਕਿ ਪੈਸੇ ਜਿਹੜੇ ਨੇ ਉਹ ਨੋਟਾਂ ਦੇ ਜ਼ਰੀਏ, ਜਿਸ ਨੂੰ ਅਸੀਂ ਹਵਾਲਾ ਦਾ ਨੋਟ ਵੀ ਕਹਿ ਦਿੰਨੇ ਆ, ਕਿ ਇੱਕ ਨੋਟ ਉਹਨਾਂ ਦੇ ਕੋਲ ਹੁੰਦਾ ਸੀ, ਅੱਧਾ ਨੋਟ ਦੂਜੇ ਪਾਸੇ ਹੋ ਗਿਆ, ਯਾਨੀ ਕਿ ਅੱਧਾ ਨੋਟ ਡਿਲੀਵਰੀ ਵਾਲੇ ਪਾਸੇ ਔਰ ਅੱਧਾ ਨੋਟ ਪੈਸੇ ਵਾਲੇ ਪਾਸੇ ਹੋ ਗਿਆ। ਤਾਂ ਇਸ ਤਰੀਕੇ ਦੇ ਨਾਲ ਇਹ ਕਰਦੇ ਸੀਗੇ ਜਦੋਂ ਨਸ਼ਾ ਪਹੁੰਚਦਾ ਸੀਗਾ ਔਰ ਇਹ ਅਮਰੀਕਾ ਤੋਂ ਵਾਇਆ ਦੁਬਈ ਨਸ਼ਾ ਜਿਹੜਾ ਆ ਪਾਕਿਸਤਾਨ ਭੇਜਦੇ ਸੀਗੇ। ਦੇਖੋ, ਹੁਣ ਤਿੰਨ ਦੇਸ਼ ਇਸ ਦੇ ਵਿੱਚ ਜੁੜ ਚੁੱਕੇ ਨੇ। ਪਹਿਲਾ ਅਮਰੀਕਾ ਤੋਂ ਨਸ਼ਾ ਨਿਕਲਿਆ, ਦੂਜਾ ਦੁਬਈ, ਵਾਇਆ ਦੁਬਈ ਦੇ ਹੁੰਦੇ ਹੋਏ ਤੀਜਾ ਪਾਕਿਸਤਾਨ ਚਲਿਆ ਗਿਆ ਤੇ ਚੌਥਾ ਇਨਵੋਲਵਮੈਂਟ ਜਿਹੜਾ ਹਿੰਦੁਸਤਾਨ ਦੇ ਲੋਕਾਂ ਦੀ, ਯਾਨੀ ਕਿ ਭਾਰਤ ਦੇ ਇਹ ਜਿਹੜੇ ਮੁਲਜ਼ਮ ਹੈ ਵਿੱਚ ਜੁੜੇ ਹੋਏ ਆ। ਹੁਣ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ, ਇੰਨਾ ਸਾਰਾ ਤਾਮਝਾਮ ਹੋਣ ਦੇ ਬਾਵਜੂਦ, ਕਸਟਮ ਹੋਣ ਦੇ ਬਾਵਜੂਦ ਇਹ ਕਿਵੇਂ ਡਰੱਗ ਦਾ ਇੰਨਾ ਵੱਡਾ ਨੈਕਸਸ ਚਲਾ ਰਹੇ ਸੀ ਕਿ ਅਮਰੀਕਾ ਤੋਂ ਦੁਬਈ ਪਹੁੰਚ ਗਿਆ ਤੇ ਦੁਬਈ ਤੋਂ ਪਾਕਿਸਤਾਨ ਪਹੁੰਚ ਗਿਆ ਤੇ ਕਿਸੇ ਨੇ ਪੁੱਛਗਿੱਛ ਨਹੀਂ ਕੀਤੀ, ਫੜ ਨਹੀਂ ਕੀਤੀ। ਕਰੋੜਾਂ ਰੁਪਏ ਦਾ ਨਸ਼ਾ ਜਿਹੜਾ ਆ ਉਹ ਵਿਕ ਰਿਹਾ ਸੀਗਾ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵਿੱਚ ਇੱਕ ਕਾਂਸਟੇਬਲ ਹੈ ਨਵਜੋਤ ਸਿੰਘ, ਜਿਹੜਾ ਕਿ ਡੀਐਸਪੀ ਦਾ ਗਨਮੈਨ ਬਣਿਆ ਹੋਇਆ ਸੀ ਲੁਧਿਆਣੇ ਦੇ ਵਿੱਚ। ਤਾਂ ਉਹਦੇ ਬਾਕੀ ਇਹ ਸਾਥੀ ਹੈ ਸਾਰੇ ਪੰਜ ਜਣੇ ਜਿਹੜੇ ਇੱਥੇ ਸੀਗੇ। 10 ਤੇ 20 ਦੇ ਨੋਟ ਨੂੰ ਇਹ ਹਵਾਲੇ ਦੇ ਵਜੋਂ ਵਰਤਦੇ ਸੀ। 10 ਤੇ 20 ਦੇ ਨੋਟ ਦੇ ਨੰਬਰ ਦੀ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਐਪ ਰਾਹੀਂ ਭੇਜਦੇ ਸੀ ਔਰ ਪੈਸਿਆਂ ਦਾ ਲੈਣ ਦੇਣ ਕਰਦੇ ਸੀਗੇ। ਔਰ ਪੁਲਿਸ ਨੇ ਪਹਿਲਾਂ ਵੀ ਇਹਨਾਂ ਨੂੰ ਐਨਡੀਪੀਐਸ ਐਕਟ ਦੇ ਤਹਿਤ ਫੜਿਆ ਹੋਇਆ ਸੀ। ਪਹਿਲਾਂ ਵੀ ਇਹਨਾਂ ਦੇ ਕੋਲੋਂ 1 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਸੀ। ਹੁਣ ਇਹ ਹਵਾਲਾ ਮਨੀ ਦੇ ਨੈਟਵਰਕ ਦਾ ਵੱਡਾ ਪਰਦਾ ਫਾਸ਼ ਹੋਇਆ ਹੈ। ਪੰਜ ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਮੇਨ ਇਹਨਾਂ ਦਾ ਹੈਗਾ ਜੋਬਨ ਕਲੇਰ ਤੇ ਗੈਂਗਸਟਰ ਗੋਪੀ ਚੋਗਾਵਾਂ। ਇਹ ਮੇਨ ਨੈਕਸਸ ਦਾ ਹਿੱਸਾ ਨੇ, ਇਹਨਾਂ ਦੇ ਅੰਡਰ ਇਹ ਪੰਜ ਜਣੇ ਸੀ। ਔਰ ਜਿਹੜਾ ਕਾਂਸਟੇਬਲ ਹੈ ਪੰਜਾਬ ਪੁਲਿਸ ਦਾ ਨਵਜੋਤ, ਉਹ ਕੋਰੀਅਰ ਦਾ ਕੰਮ ਕਰਦਾ ਸੀਗਾ, ਕੋਰੀਅਰ ਦਾ, ਯਾਨੀ ਕਿ ਹਵਾਲੇ ਦੇ ਨੋਟ ਲੈ ਕੇ ਤੇ ਪੈਸਿਆਂ ਦੀ ਡਿਲੀਵਰੀ ਕਰਦਾ ਸੀ, ਯਾਨੀ ਕਿ ਲਾਲਚ ਦੇ ਵਿੱਚ ਆਣ ਕੇ ਉਹ ਇਹਨਾਂ ਦਾ ਕੋਰੀਅਰ ਬਣ ਗਿਆ। ਸੋ ਹੁਣ ਇਹ ਪੁਲਿਸ ਦੇ ਜ਼ਰੀਏ ਤੋਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੱਲਾ ਕੱਲਾ ਖੁਲਾਸਾ ਪੁਲਿਸ ਨੇ ਕੀਤਾ ਹੈ, ਕਮਿਸ਼ਨਰੇਟ ਆਫ ਪੁਲਿਸ ਨੇ ਕੀਤਾ ਹੈ ਕਿ ਕਿਵੇਂ ਇਹ ਸਾਰਾ ਨੈਕਸਸ ਚੱਲਿਆ, ਕਿੱਥੋਂ ਚੱਲਿਆ ਆ ਰਿਹਾ, ਕੌਣ-ਕੌਣ ਇਨਵੋਲਵ ਸੀ ਔਰ ਕਿਵੇਂ ਇਹ ਫਿਲਮੀ ਸਟਾਈਲ ਦੇ ਵਿੱਚ ਨਸ਼ਾ ਤਸਕਰੀ ਕਰਦੇ ਸੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਡਾਇਰੈਕਸ਼ਨ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ amritsar ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ, ਕਿਉਂਕਿ ਡਰੱਗਸ ਦੀ ਰਿਕਵਰੀ ਬਹੁਤ ਵਧੀਆ ਕੀਤੀ ਗਈ ਹੈ ਪਿੱਛੇ ਵੀ ਕਮਿਸ਼ਨਰੇਟ ਪੁਲਿਸ amritsar ਵੱਲੋਂ। ਜੇ ਆਪਾਂ 1 ਜਨਵਰੀ ਤੋਂ ਹੁਣ ਤੱਕ ਦੇਖੀਏ, 69 ਪੁਆਇੰਟ ਸਮਥਿੰਗ ਕਿਲੋ ਆਪਾਂ ਹੀਰੋਇਨ ਫੜ ਚੁੱਕੇ ਹਾਂ, ਤਕਰੀਬਨ 70 ਦੇ ਨੇੜੇ ਹੋ ਗਈ, 70 ਕਿਲੋ ਦੇ ਨੇੜੇ। ਤਾਂ ਉਹਦੇ 'ਚ ਸਭ ਤੋਂ ਇੰਪੋਰਟੈਂਟ ਗੱਲ ਹੈ, ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਕਿ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ, ਇਹ ਰੀੜ੍ਹ ਦੀ ਹੱਡੀ ਹੈ, ਬੈਕਬੋਨ ਹੈ, ਕਿਉਂਕਿ ਜੇ ਕ੍ਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੈਚੁਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ 'ਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ। ਸੋ ਇਹਦੇ 'ਚ ਅਸੀਂ ਪੰਜ ਬੰਦੇ ਫੜੇ, ਅਰੈਸਟ ਕੀਤੇ ਇਸ ਕੇਸ ਦੇ ਵਿੱਚ, ਔਰ ਟੋਟਲ ਜਿਹੜੀ ਰਿਕਵਰੀ ਹੈ ਉਹ 46,91,000 ਰੁਪਏ ਕੈਸ਼ ਕੀਤੀ ਗਈ ਹੈ। ਜੋ ਮੁੱਢਲੀ ਪੁੱਛਗਿੱਛ 'ਚ ਇਹਦੇ 'ਚ 1 ਕਿਲੋ ਰਿਕਵਰ ਹੋਈ ਸੀ, ਛੇਹਰਟੇ ਦਾ ਕੇਸ ਹੈ, 65 ਨੰਬਰ FIR ਹੈ। ਉਹਦੇ 'ਚ ਜਿਹੜਾ ਬੰਦਾ ਫੜਿਆ ਗਿਆ ਸੀਗਾ ਸ਼ੁਰੂ ਦੇ ਵਿੱਚ, ਉਹ ਸੀਗਾ ਆਪਣੇ ਸਤਨਾਮ ਸਿੰਘ। ਸਤਨਾਮ ਸਿੰਘ ਦੀ ਅਰੈਸਟ ਹੋਈ ਸੀ। ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ ਕੰਮ ਕਰਦੇ ਕਰਦੇ ਫਿਰ ਇੱਕ ਹਰਿਆਣੇ ਦਾ ਗੁੜਗਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋਂ ਭਵਾਨੀ ਦਾ ਅਨਿਲ ਸੈਣੀ, ਸਨ of Dilbag Saini, Jagat colony, Bhawani, Haryana, ਇਹਨੂੰ ਅਰੈਸਟ ਕੀਤਾ। ਇਸ ਤੋਂ ਸਾਰਾ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ 'ਚ ਸ਼ਾਮਲ ਨੇ।
ਫਿਰ ਰਤਨਜੋਤ ਏਲੀਅਸ ਰਾਜਨ ਅਰੈਸਟ ਹੋਇਆ ਫਤਿਹਗੜ੍ਹ ਚੂੜੀਆਂ ਰੋਡ amritsar ਦਾ, ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ, ਇਹ ਮਹਾਵਾ ਪਿੰਡ ਹੈ amritsar ਰੂਰਲ ਦਾ। ਫਿਰ ਹੁਣ ਲੇਟੈਸਟ ਹਰਮੀਤ ਸਦਰ ਕੁਆਟਰ amritsar ਦਾ ਹੈ, ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਆ ਪੰਜਾਬ ਪੁਲਿਸ, ਇਹ ਵੀ ਅਰੈਸਟ ਹੋਇਆ। ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ ਹੈ, ਇਹ ਯੂਐਸ ਬੇਸਡ ਨੋਟੋਰੀਅਸ ਸਮਗਲਰ ਨੇ, ਇੱਕ ਤਾਂ ਜੋਬਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚੁਗਾਵਾ, ਦੋਨੋਂ amritsar ਰੂਰਲ ਦੇ ਰਹਿਣ ਵਾਲੇ ਨੇ। ਔਰ ਇਹ ਦੁਬਈ ਬੇਸ ਸਾਰਾ ਨੈਟ ਹੋ ਕੇ ਰੂਟ ਇਹ ਜਾਂਦਾ ਸੀ ਪਾਕਿਸਤਾਨ 'ਚ। ਔਰ ਇਹਦੇ 'ਚ ਅਜੇ ਅੱਗੇ ਵੀ ਕਾਰਵਾਈ ਅਸੀਂ ਕਰ ਰਹੇ ਹਾਂ। ਕਾਫੀ ਸਾਡੇ ਕੋਲ ਡੇਟਾ, ਟੈਕਨੀਕਲ ਡੇਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ। ਜਿਹੜਾ ਮੋਡਸ ਆਪਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ, ਉਹ ਇਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਹੈ ਜਿਹੜੇ, ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ, ਜਿਹੜਾ ਹੈਂਡਓਵਰ ਕਰਨ ਜਾਂਦਾ ਸੀ ਡਰੱਗ ਹਵਾਲਾ ਮਨੀ, ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ, ਫਿਰ ਉਹ ਐਕਸੈਪਟ ਕਰਦੇ ਸੀ। ਸੋ ਕਾਫੀ ਆਰਗੇਨਾਈਜ਼ ਵੇ 'ਚ ਇਹ ਕੰਮ ਕਰਦੇ ਰਹੇ ਔਰ ਵਾਇਆ ਦੁਬਈ ਔਨ ਟੂ ਅਮਰੀਕਾ। ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋਡਲ ਏਜੰਸੀ ਆ ਉਹਦੇ ਥਰੂ। ਸੋ ਮੈਂ ਸਮਝਦਾ ਕਿ ਬਹੁਤ ਸੋਹਣਾ ਕੰਮ ਇਹ ਹੋਇਆ। ਸਾਡੇ ਡੀਸੀਪੀ ਰਵਿੰਦਰਪਾਲ ਜੀ ਜਿਹੜੇ ਡੀਸੀਪੀ ਡੀ, ਔਰ ਸੰਧੂ ਸਾਹਿਬ ਜੇਐਸ ਸੰਧੂ ਸਾਡੇ ADCP investigation, Harminder ACP investigation ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫਿਰ ਇੱਕ ਵਾਰ ਦੁਬਾਰਾ ਬਹੁਤ ਅੱਛਾ ਕੰਮ ਕੀਤਾ। ਤੋ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇ। Thank you ਜੀ।
ਅੱਛਾ ਸਰ, ਕੀ ਪੈਸਾ ਦਾ ਹੈ ਜਾਂ ਕਿਸ ਚੀਜ਼ ਦੇ ਪੈਸੇ ਨੇ ਜਿਹੜੇ ਕਿ ਹਵਾਲਾ ਦਾ ਹੀ ਏਦਾਂ
ਡਰੱਗ ਮਨੀ ਜੀ ਟੋਟਲ ਮੈਂ ਤੁਹਾਨੂੰ ਦੱਸਿਆ ਨਾ, ਜਿਹੜੇ ਦੋਨੋਂ ਸਮਗਲਰ ਦਾ ਨਾਮ ਲਿਆ, ਜੋਬਨ ਕਲੇਰ ਤੇ ਗੋਪੀ ਜਿਹੜਾ ਚੁਗਾਵਾ ਹੈ, ਉਹ ਨੋਟੋਰੀਅਸ ਡਰੱਗ ਸਮਗਲਰਸ ਨੇ। ਉਹਨਾਂ ਦੇ ਇਹ ਹਵਾਲਾ ਨੈਟਵਰਕ ਅੱਗੇ ਜਿਹੜਾ ਹੈ ਅਨਵੀਲ ਹੋਇਆ।
ਸਰ, ਜਿਹੜਾ ਮੁਲਾਜ਼ਮ ਹੈ ਉਹ ਕਿੰਨੀ ਦੇਰ ਤੋਂ ਇਸ ਦੇ ਵਿੱਚ ਸੀ, ਉਹਦਾ ਸਾਰਾ ਕੀ ਹੈ?
ਉਹ ਜਿਹੜਾ 28 ਸਾਲ ਦਾ ਲੜਕਾ ਹੈ ਤੇ 2016 ਚ ਭਰਤੀ ਹੋਇਆ ਸੀਗਾ। ਪੁਰਾਣਾ ਕੇਸ ਕੋਈ ਨਹੀਂ, ਲਾਲਚ ਦੇ ਵਿੱਚ ਇਹ ਕੰਮ ਦੇ ਵਿੱਚ ਇਹਨਾਂ ਤੋਂ ਹੋ ਗਿਆ ਕਿ ਬੰਦਾ ਇੱਕ ਮੁਲਾਜ਼ਮ ਹੈਗਾ, ਉਹ ਤੇ ਕੋਈ ਸ਼ੱਕ ਨਹੀਂ ਕਰਦਾ। ਪਰ ਅਸੀਂ ਜਿੱਦਾਂ ਤੁਹਾਨੂੰ ਦੱਸਿਆ, ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗਵਰਨਮੈਂਟ ਦੀ ਔਰ ਸੀਐਮ ਸਾਹਿਬ ਦੀ। ਕੋਈ ਵੀ ਹੋਵੇ, ਚਾਹੇ ਪੁਲਿਸ ਵਾਲਾ, ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਂਦਾ। ਔਰ ਇਸ ਤੇ ਮੈਂ ਸਮਝਦਾ ਕਿ ਇਹਨਾਂ ਬੜੀ ਵੱਡੀ ਰੀੜ੍ਹ ਦੀ ਹੱਡੀ ਦੇ ਵਿੱਚ ਟੁੱਟੀ ਹੈ ਇਸ ਡਰੱਗ ਕਾਰਟਲ ਦੀ, ਔਰ ਅੱਗੇ ਵੀ ਇਸ ਤਰ੍ਹਾਂ ਹੀ ਅਸੀਂ ਇੱਥੇ ਕੰਮ ਕਰਦੇ ਰਹਾਂਗੇ।
ਸਰ, ਇਹ ਤੈਨਾਤ ਕਿੱਥੇ ਸੀਗਾ?
ਇੱਕ ਇਹ ਸਾਡੇ ਇੱਕ ਡੀਐਸਪੀ ਨੇ ਲੁਧਿਆਣੇ ਦੇ ਵਿੱਚ, ਉਹਨਾਂ ਨਾਲ ਲੱਗਿਆ ਹੋਇਆ ਸੀ ਜੀ।
ਤੇ ਸਰ, ਇਹ ਆਖਰ ਐਡਾ ਇੱਕ ਪੁਲਿਸ ਮੁਲਾਜ਼ਮ ਐਡਾ ਤਗੜਾ ਰੈਕਟ ਚਲਾ ਗਿਆ ਸਰ ਸਾਰਾ?
ਰੈਕੇਟ ਨਹੀਂ ਚਲਾ ਰਿਹਾ, ਕੋਰੀਅਰ ਬਣਿਆ ਹੋਇਆ ਸੀਗਾ ਜੀ।
ਪਰ ਆਰ ਪਾਰ
ਚਲਾ ਤਾਂ ਇਹਦੇ ਚ ਦੇਖੋ, ਜਿਹੜਾ ਮੇਨ ਬੰਦਾ ਤਾਂ ਅਨਿਲ ਹੀ ਹੈ, ਗੁੜਗਾਉਂ ਬੇਸਡ, ਔਰ ਉਹੀ ਸਾਰਾ ਕੰਮ ਕਰਦਾ ਸੀ। ਇੱਥੇ ਜਿਹੜੀ ਕੈਸ਼ ਦੀ ਹੈਂਡਿੰਗ ਓਵਰ, ਟੇਕਿੰਗ ਓਵਰ, ਉਹ 'ਚ ਇਹ ਬੰਦੇ ਸ਼ਾਮਲ ਨੇ ਬਾਕੀ।
ਸਰ, ਤੁਸੀਂ ਸਮਝੋ ਕਿ ਇੰਨੀ ਕੀ ਅਮਾਉਂਟ ਹੋਏਗੀ ਕਿ ਹੋਰ ਵੀ ਵੱਧ ਹੋਏਗੀ?
ਨਹੀਂ, ਅਮਾਉਂਟ ਕਾਫੀ ਹੈ ਜੀ, ਪਰ ਹੁਣ ਉਹ ਜਿੰਨੀ ਕੁ ਅਸੀਂ ਰਿਕਵਰ ਕਰ ਸਕੇ ਉਹ ਹੋ ਗਈ, ਕਿਉਂਕਿ ਬੰਦੇ ਜਦੋਂ ਦੇਖੋ ਅਮਾਉਂਟ ਇੱਕਦਮ ਖੁਰਦ-ਪੁਰਦ ਹੋ ਕੇ ਅੱਗੇ ਚਲੀ ਜਾਂਦੀ ਹੈ ਚੈਨਲਸ ਦੇ ਵਿੱਚ। ਉਸ ਤੇ ਅਸੀਂ ਵਰਕ ਕਰ ਰਹੇ ਹਾਂ। ਸਾਡੀ ਟੀਮ ਨੇ ਕਾਫੀ ਕੰਮ ਕੀਤਾ, ਦਿੱਲੀ ਵੀ, ਗੁੜਗਾਉਂ ਵੀ। ਉਸ ਤੋਂ ਬਾਅਦ ਹੀ ਤੁਸੀਂ ਦੇਖੋ, ਜਿਹੜਾ ਕੇਸ ਹੈ 9-4 ਦਾ ਦਰਜ ਹੈ, ਜਿਹਦੇ ਚ 1 ਕਿਲੋ ਫੜੀ ਸੀ। ਸੋ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਪੇਨਸਟੇਕਿੰਗ ਐਫਰਟ ਪੁਲਿਸ ਵੱਲੋਂ ਕੀਤਾ ਗਿਆ ਇੰਨੇ ਲੰਬੇ ਸਮੇਂ ਦੇ ਵਿੱਚ, ਸਾਰੀ ਇੱਕ ਇੱਕ ਚੀਜ਼ ਨੂੰ ਬਰੀਕੀ ਨਾਲ ਕਰਕੇ, ਤੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅਸੀਂ 50 ਲੱਖ ਦੇ ਨੇੜੇ ਆਪਾਂ ਰਿਕਵਰੀ ਹੋ ਗਈ ਹੈ ਔਰ ਪੰਜ ਬੰਦੇ ਫੜੇ ਗਏ ਹੈ ਔਰ ਅੱਗੇ ਵੀ ਇਹ ਤੇ ਕਾਰਵਾਈ ਹੋ ਰਹੀ ਹੈ।
ਸਰ, ਬੀਤੇ ਕੁਝ ਸਮੇਂ ਦੀ ਵੀ ਗੱਲ ਸਾਹਮਣੇ ਹੈ ਕਿ ਗੈਂਗਸਟਰ ਦਾ ਪੈਸਾ ਵੀ ਜਿਹੜਾ ਇਸ ਵੇਲੇ ਮਾਰਕੀਟ 'ਚ ਲੱਗ ਰਿਹਾ।
ਦੇਖੋ ਬ੍ਰਦਰ, ਆਪਾਂ ਐਵੇਂ ਮੈਂ ਆਫ ਹੈਂਡ ਕੋਈ ਗੱਲ ਕਹਿ ਦਵਾਂ, ਕੇਸ ਟੂ ਕੇਸ ਡਿਪੈਂਡ ਕਰਦਾ। ਜਿਵੇਂ ਸਾਡੇ ਕੋਲ ਕੋਈ ਲੀਡ ਆ ਜਾਂਦੀ, ਅਸੀਂ ਬਹੁਤ ਡੀਪਲੀ ਇਨਵੈਸਟੀਗੇਟ ਕਰਦੇ ਹਾਂ। ਸ਼ਾਇਦ ਇਹ ਬਾਕੀਆਂ ਨੂੰ ਇਹ ਨਹੀਂ ਮਹਿਸੂਸ ਹੁੰਦਾ, ਕਿਉਂਕਿ ਬਿਹਾਈਂਡ ਦੀ ਸੀਨ ਬਹੁਤ ਸਾਰੇ ਐਫਰਟ ਕਰਨੇ ਪੈਂਦੇ ਟੂ ਅਨਵੀਲ ਕਿ ਸਾਰਾ ਨੈਟਵਰਕ ਨੂੰ ਇੱਕਦਮ ਐਕਸਪੋਜ਼ ਕਰਨਾ, ਕਿੱਥੇ ਕਿੱਥੇ ਬੰਦੇ, ਕੋਈ ਗੁੜਗਾਉਂ ਬੈਠਾ, ਕੋਈ ਭਵਾਨੀ ਦਾ ਬੰਦਾ, ਕੋਈ ਕਿਤੋਂ ਦਾ, ਉਹ ਕਿੱਦਾਂ ਜੁੜੇ ਹੋਏ ਆ। ਅੱਜ ਕੱਲ ਟੈਕਨੋਲੋਜੀ ਦਾ ਯੂਜ਼ ਕਰਦੇ ਆ, ਵੱਖ-ਵੱਖ ਐਪਸ ਯੂਜ਼ ਕੀਤੇ ਜਾ ਰਹੇ ਆ। ਸੋ ਕਾਫੀ ਪੇਨਸਟੇਕਿੰਗ ਤੇ ਲੰਬੀ।
ਇਹ ਕਿੰਨਾ ਚੈਲੰਜ ਸੀ ਇਹਨੂੰ ਐਡੇ ਵੱਡੇ ਰੈਕਟ ਨੂੰ ਕ੍ਰੈਕ ਕਰਨਾ, ਕਿਉਂਕਿ ਕਈ ਸਟੇਟਾਂ ਇਨਵੋਲਵ ਹੋ ਗਈਆਂ ਹੁਣ।
ਦੇਖੋ, ਮੈਂ ਤਾਂ ਸਮਝਦਾ ਕਾਫੀ ਵੱਡਾ ਚੈਲੰਜ ਸੀ ਜੀ, ਔਰ ਸਾਡੀ ਟੀਮ ਨੂੰ ਮੈਂ ਤਾਂ ਹੀ ਐਪਰੀਸ਼ੀਏਟ ਕਰਦਾ ਕਿ ਦਿਨ ਰਾਤ ਮਿਹਨਤ ਕਰ ਰਹੇ। 9 ਅਪ੍ਰੈਲ ਤੋਂ ਤੁਸੀਂ ਦੇਖੋ, ਅੱਜ 19 ਤਰੀਕ ਹੋ ਗਈ, 10 ਦਿਨਾਂ ਦੇ ਵਿੱਚ ਇਹ ਸਾਰਾ ਐਫਰਟ ਕਰਕੇ ਸਾਰੀ ਚੀਜ਼ ਨੂੰ ਐਕਸਪੋਜ਼ ਕੀਤਾ ਗਿਆ ਔਰ ਅੱਗੇ ਕੰਟੀਨਿਊ ਕਰੇਗੀ ਇਦਾਂ ਇਨਵੈਸਟੀਗੇਸ਼ਨ।
ਜਿਹੜਾ ਪੁਲਿਸ ਕਾਂਸਟੇਬਲ ਹੈ, ਉਹਦਾ ਕੋਈ ਹੋਰ ਵੀ ਸਾਥੀ ਹੋ ਸਕਦਾ? ਉਸ ਚੀਜ਼ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਹੈ।
ਨਹੀਂ, ਹਰਮੀਤ ਉਹਦੇ ਸਾਥੀ ਨੇ ਜੀ, ਸਾਰੇ ਸਾਰੇ ਜੁੜੇ ਹੋਏ ਨੇ।
ਵੀ ਹੋਰ ਹੋ ਸਕਦਾ
ਬਾਕੀ ਉਹਦੇ ਕੁਝ ਹੋਰ ਸਾਥੀ ਵੀ ਨੇ, ਉਹਨਾਂ ਨੂੰ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ, ਇਨਵੈਸਟੀਗੇਸ਼ਨ ਜੁਆਇਨ ਕੀਤੀ ਹੋਈ ਹੈ ਔਰ ਕੁਛ ਦਾ ਅਸੀਂ ਦੇਖ ਰਹੇ ਹਾਂ ਕਿ ਸਾਨੂੰ ਜਿਹੜੇ ਐਵੀਡੈਂਸ ਮਿਲ ਜੇ, ਗਵਾਹ ਬਣ ਜਾਣ, ਆਈ ਵਿਟਨੈਸ, ਉਹ ਸਾਰਾ, ਸੋ that ਸਾਡਾ ਕੇਸ ਜਿਹੜਾ ਬਹੁਤ ਵਧੀਆ ਸਟਰੋਂਗ ਹੋ ਜੇ।
ਸਰ, ਇੱਕ ਚੀਜ਼ ਦੇਖਣ ਨੂੰ ਮਿਲੀ ਹੈ, ਅਸੀਂ ਜਿੰਨੇ ਕੇਸ ਦੇਖੇ ਨੇ, ਚਾਹੇ ਉਹ ਗ੍ਰਨੇਡ ਵਾਲੇ ਨੇ, ਚਾਹੇ ਕੋਈ ਵੀ ਕੇਸ ਅਸੀਂ ਦੇਖਦੇ ਹਾਂ, ਜਦੋਂ ਤੁਸੀਂ ਕੋਈ ਮੁਲਜ਼ਮ ਫੜਦੇ ਹੋ, ਬੇਸਿਕਲੀ ਉਹਦਾ ਕੰਟੈਕਟ ਜਿਹੜਾ ਸਿੱਧਾ ਯੂਪੀ ਦੇ ਨਾਲ ਹੁੰਦਾ ਹੈ। ਅਸੀਂ ਦੇਖਦੇ ਹਾਂ, ਚਾਹੇ ਉਹ ਦਿਹਾਤੀ ਦੇ ਵਿੱਚ ਕੋਈ ਗੋਲੀਬਾਰੀ ਹੋਈ ਹੋਏ। ਤਾਂ ਸਰ, ਇਹ ਜਿਹੜੇ ਯੂਪੀ ਵਾਲੇ ਇੱਥੇ ਆ ਕੇ ਕੰਮ ਕਰਦੇ ਨੇ, ਤੁਹਾਡੀ ਕੋਈ ਨਿਗਾਹ ਹੈ ਕਿ ਰੇਹੜੀਆਂ ਵਾਲਿਆਂ ਤੇ ਜਾਂ ਕੋਈ ਸਟੇਸ਼ਨ ਦੇ ਬਾਹਰ ਜਿਹੜੇ ਪੱਲੇ ਲਾ ਕੇ ਬੈਠੇ ਹੋਏ ਨੇ, ਜਾਂ ਉਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਵਾਸਤੇ ਕਿ ਉਹ ਕੌਣ ਬੰਦੇ ਨੇ, ਕਿੱਥੋਂ ਆਉਂਦੇ ਨੇ?
ਦੇਖੋ, ਉਹ ਤਾਂ ਸਾਡੀ ਇੱਕ ਐਕਸਰਸਾਈਜ਼ ਜਿਹੜੀ ਹੈ ਸਟ੍ਰੇਂਜਰ ਰੋਲਸ ਵੈਰੀਫਿਕੇਸ਼ਨ, ਉਹ ਚੱਲਦੀ ਰਹਿੰਦੀ ਹੈ। ਦੇਖੋ, ਕਾਸੋ ਜਦੋਂ ਆਪਾਂ ਕਰਦੇ ਆ, ਕਾਰਡਨ ਐਂਡ ਸਰਚ ਆਪਰੇਸ਼ਨ, ਉਹਦੇ 'ਚ ਸਾਰੀਆਂ ਚੀਜ਼ਾਂ ਇਹ ਦੇਖਦੇ ਰਹਿੰਦੀ ਹੈ ਪੁਲਿਸ। ਇਸ ਤੋਂ ਇਲਾਵਾ ਸਾਡਾ ਜਿਹੜਾ ਪੀਸੀਆਰ ਵਗੈਰਾ ਸਪੈਸ਼ਲ ਬ੍ਰਾਂਚ ਹੈ, ਉਹ ਸਾਰਾ ਕੰਮ ਕਰਦੇ ਰਹਿੰਦੇ ਆ। ਬਟ ਕੇਸ ਟੂ ਕੇਸ, ਜਿੱਦਾਂ ਮੈਂ ਪਹਿਲਾਂ ਰਿਕੁਐਸਟ ਕੀਤੀ ਹੈ, ਉਹ ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਦਾ ਬੰਦੇ ਦੀ ਇਨਵੋਲਵਮੈਂਟ ਹੈ ਔਰ ਕਿੱਦਾਂ ਉਹਦੀ ਐਵੀਡੈਂਸ ਸਾਨੂੰ ਮਿਲਦੀ ਹੈ, because prosecute ਕਰਨ ਵਾਸਤੇ ਐਵੀਡੈਂਸ ਵੀ ਬਹੁਤ ਜ਼ਰੂਰੀ ਹੈ। ਡਾਇਰੈਕਸ਼ਨ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ amritsar ਨੂੰ ਬੜੀ।